SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕਲਯੁਗ। ਧੀਆਂ ਦੇ ਜੰਮਦਿਆਂ ਹੀ ਘਰ ਦੀਆਂ ਕੰਧਾਂ ਉੱਚੀਆਂ ਕਰ ਲੈਣੀਆਂ ਚਾਹੀਦੀਆਂ ਨੇ ਭਾਈ, ਤੇ ਬੂਹੇ ਬੰਦ ਕਰ ਲੈਣੇ ਚਾਹੀਦੇ ਨੇ। ਇਹੋ ਜਿਹੀਆਂ ਗੱਲਾਂ ਮੈਂ ਨਿੱਕੀ ਹੁੰਦੀ ਨੇ ਆਪਣੀ ਦਾਦੀ ਮਾਂ ਦੇ ਮੂੰਹੋਂ ਸੁਣੀਆਂ ਸਨ, ਪਰ ਉਦੋਂ ਇਹਨਾਂ ਦੀ ਕੋਈ ਸਮਝ ਨਹੀਂ ਸੀ ਪੈਂਦੀ ਤੇ ਨਾ ਹੀ ਕਦੀ ਲੋੜ ਸਮਝੀ ਸੀ। ਪਰ ਹੁਣ ਜਦੋਂ ਆਪਣੀ ਧੀ ਮੋਢਿਆਂ 'ਤੇ ਆ ਚੜ੍ਹੀ ਐ ਤਾਂ ਉਹੀ ਗੱਲਾਂ ਮੁੜ ਕੰਨਾਂ ਵਿੱਚ ਗੂੰਜਣ ਲੱਗਦੀਆਂ ਨੇ। ਬਥੇਰੇ ਦੁੱਖ ਹੁੰਦੇ ਐ ਧੀਆਂ ਦੇ, ਆਟੇ ਦੇ ਟੁੱਕ ਵਰਗੀਆਂ ਹੁੰਦੀਆਂ ਨੇ। ਜੇ ਘਰੇ ਹੁੰਦੀਆਂ ਤਾਂ ਆਪਣੇ ਆਪ ਨੂੰ ਫਿਕਰਾਂ ਦੇ ਚੂਹੇ ਟੁੱਕਣੋਂ ਨਹੀਂ ਹਟਦੇ, ਬਾਹਰ ਜਾਣ ਤਾਂ ਲੋਕਾਂ ਦੀਆਂ ਨਜ਼ਰਾਂ ਦੇ ਕਾਂ ਠੂੰਗੇ ਮਾਰਦੇ ਆ। ਇਹਨਾਂ ਬਾਰੇ ਤਾਂ ਬੰਦਾ ਸੋਚਾਂ ਸੋਚਦਾ ਹੀ ਅੱਧਾ ਰਹਿ ਜਾਂਦਾ ਏ। ਸੋਚੀਦਾ ਕੁਛ ਹੋਰ ਐ ਤੇ ਹੁੰਦਾ ਕੁਛ ਹੋਰ ਐ। ਉਸ ਦਿਨ ਨਾਲ ਦੇ ਮੁਹੱਲੇ ਵਾਲੀ ਮੇਰੀ ਸਹੇਲੀ ਚਰਨਜੀਤ ਮਿਲਣ ਆਈ ਸੀ। ਕਈ ਵਾਰੀ ਉਹ ਗੱਲਾਂ-ਗੱਲਾਂ ਵਿੱਚ ਈ ਕਮਲੀਆਂ ਜਿਹੀਆਂ ਮਾਰਨ ਲੱਗ ਜਾਂਦੀ ਹੁੰਦੀ ਐ। ਬਥੇਰਾ ਵਰਜਦੀ ਐ ਬਈ ਲੋਕਾਂ ਦੀਆਂ ਗੱਲਾਂ 'ਚ ਕੀ ਰੱਖਿਆ ਐ, ਪਰ ਕਿੱਥੇ ਸਮਝਦੀ ਐ। ਪਰ ਉਸ ਦਿਨ ਉਹ ਸੱਚ ਹੀ ਕਹਿ ਰਹੀ ਸੀ। ਉਹਦੇ ਮੂੰਹ ਦਾ ਰੰਗ ਉੱਡਿਆ ਪਿਆ ਸੀ। ਸੁਣ ਕੇ ਮੈਨੂੰ ਤਾਂ ਆਪਣੇ ਕੰਨਾਂ 'ਤੇ ਯਕੀਨ ਹੀ ਨਹੀਂ ਹੋਇਆ। ਜੱਗੋ ਤੇਰ੍ਹਵੀਂ ਗੱਲ ਨੇ ਮੈਨੂੰ ਮੂੰਹ 'ਚ ਉਂਗਲਾਂ ਪਾ ਕੇ ਸੋਚਣ ਲਈ ਲਾ ਦਿੱਤਾ। ਉਹਨਾਂ ਦੇ ਗੁਆਂਢ 'ਚ ਪਿਓ-ਧੀ ਕਿਰਾਏ ਦੇ ਮਕਾਨ 'ਤੇ ਰਹਿੰਦੇ ਸਨ। ਕੁੜੀ ਦੀ ਮਾਂ ਮਰੀ ਨੂੰ ਕਾਫ਼ੀ ਚਿਰ ਹੋ ਗਿਆ ਸੀ। ਕੁੜੀ ਵਾਹਵਾ ਹੁੱਲੜ-ਹੇਲ ਸੀ ਤੇ ਆਪ ਵੀ ਉਹ ਬੰਦਾ ਉਮਰ ਦੀ ਢਲਾਣ ਜਿਹੀ ਤੋਂ ਤਿਲਕ ਰਿਹਾ ਸੀ। ਮੈਂ ਜਾਣਦੀ ਆਂ ਉਹਨਾਂ ਨੂੰ, ਮੇਨ ਰੋਡ 'ਤੇ ਫਲਾਂ ਦੀ ਰੇਹੜੀ ਲਾਉਂਦੇ, ਪਰ ਸ਼ਰਾਬ ਬਹੁਤ ਪੀਂਦੇ। ਕਦੀ ਕੋਈ ਚੀਜ਼ ਲੈਣ ਰੁਕ ਜਾਓ ਤਾਂ ਕੋਲ ਖੜ੍ਹ ਕੇ ਗੱਲ ਨਹੀਂ ਕਰ ਹੁੰਦੀ। ਦੂਰ ਤੱਕ ਮੁਸ਼ਕ ਮਾਰਦਾ, ਜਿਵੇਂ ਮਰਜਾਣਾ ਸ਼ਰਾਬ ਨਾਲ ਨਹਾ ਕੇ ਖੜ੍ਹਾ ਹੋਵੇ। ਕੁੜੀ ਕਈ ਵਾਰੀ ਉਹਦੀ ਰੋਟੀ ਲੈ ਕੇ ਆਉਂਦੀ ਹੁੰਦੀ ਐ, ਪਰ ਹੁਣ ਕਈ ਦਿਨਾਂ ਤੋਂ ਵੇਖੀ ਨਹੀਂ। ਸ਼ਾਇਦ ਚਰਨਜੀਤ ਠੀਕ ਕਹਿ ਰਹੀ ਸੀ। ਉਹ ਬੁੱਚੜ ਬੰਦਾ ਹਵਸ 'ਚ ਅੰਨ੍ਹਾ ਹੋਇਆ ਕੁੜੀ ਨਾਲ ਮੂੰਹ ਕਾਲਾ-ਕਾਲਾ ਕਰਦਾ ਰਿਹਾ। ਜੇ ਕੁੜੀ ਵਿਰੋਧ ਕਰਦੀ ਤਾਂ ਅੱਗੋਂ ਮਾਰਨ ਪੈ ਜਾਂਦਾ। ਸ਼ਾਇਦ ਵਿਚਾਰੀ ਉਹਦੀਆਂ ਵੱਡੀਆਂ-ਵੱਡੀਆਂ ਮੁੱਛਾਂ ਤੇ ਬੇਢੰਗੀ ਜਿਹੀ ਦਾੜ੍ਹੀ ਤੋਂ ਡਰ ਜਾਂਦੀ ਹੋਣੀ ਐ। ਮਰਨੇ ਦਾ ਕੁੜੀ 'ਤੇ ਇੰਨਾ ਹੈਰਤ ਸੀ, ਵਿਚਾਰੀ ਨੇ ਡਰ ਦੇ ਮਾਰੇ ਕਦੀ ਸਾਹ ਨਹੀਂ ਸੀ ਕੱਢਿਆ ਇਸ ਬਾਰੇ। ਇੱਕ ਦਿਨ ਉਹਦੇ ਢਿੱਡ ਵਿੱਚ ਦਰਦ ਹੋਇਆ ਤਾਂ ਉਹ ਦਵਾਈ ਲੈਣ ਹਸਪਤਾਲ ਨਰਸਾਂ ਕੋਲ ਚਲੀ ਗਈ। ਕੁੜੀ ਦਾ ਢਿੱਡ ਵੇਖ ਕੇ ਨਰਸਾਂ ਹੈਰਾਨ, "ਹੈਂ, ਕੁਆਰੀ ਕੁੜੀ, ਆਹ ਕੀ? ਕੁੜੇ, ਤੈਨੂੰ ਮਹੀਨੇ ਦੇ ਦਿਨ ਚੇਤੇ ਐ?" ਪਰ ਉਹ ਨਾ ਮੰਨੀ। "ਕੁੱਤੀਏ, 4 ਮਹੀਨੇ ਤੋਂ ਉੱਪਰ ਹੋ ਗਏ ਐ, ਹੁਣ ਇਹਦਾ ਕੁਛ ਨਹੀਂ ਬਣਨਾ, ਜਾਂ ਜੰਮ ਨਹੀਂ ਜਾਂ ਫਿਰ ਮਰ ਕਿਸੇ ਖੂਹ ਖਾਤੇ ਜਾ ਕੇ।" ਕੁੜੀ ਨਰਸਾਂ ਦੇ ਪੈਰੀਂ ਢਹਿ ਪਈ, "ਨਹੀਂ, ਨਹੀਂ ਆਂਟੀ ਜੀ, ਬਚਾ ਲਓ ਮੈਨੂੰ। ਇਹ, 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 ਮੈਂ ਕੀ ਦੱਸਾਂ ਬਈ ਦਿਨੇ ਪੁੱਤ-ਪੁੱਤ ਕਰਨ ਵਾਲਾ ਪਿਓ ਰਾਤੀਂ ਸ਼ਰਾਬੀ ਹੋਇਆ ਸਾਰੇ ਰਿਸ਼ਤੇ ਭੁੱਲ ਜਾਂਦਾ ਐ। ਮਾਰ ਦਿਓ ਆਂਟੀ ਜੀ ਮੈਨੂੰ, ਮੈਂ ਜੀਣਾ ਨਹੀਂ ਚਾਹੁੰਦੀ, ਮਾਰ ਦਿਓ ਮੈਨੂੰ, ਮੇਰੀ ਮਿੰਨਤ ਐ।" ਕੁੜੀ ਜ਼ਮੀਨ 'ਤੇ ਬੈਠੀ ਗੋਡਿਆਂ 'ਤੇ ਸਿਰ ਲਈ ਰੇਲੜੀਆਂ ਕੱਢੀ ਜਾ ਰਹੀ ਸੀ।
ਇੱਕ ਵਾਰੀ ਤਾਂ ਸੁਣ ਕੇ ਉਹਦਾ ਪਿਓ ਮੈਨੂੰ ਘੀਲੇ ਕਸਾਈ ਵਰਗਾ ਲੱਗਾ, ਜਿਹੜਾ ਰੋਜ਼ ਸਵੇਰੇ ਉੱਠ ਕੇ ਮੁਰਗੀਆਂ ਨੂੰ ਪੁਚਕਾਰ-ਪੁਚਕਾਰ ਕੇ ਦਾਣਾ ਪਾਉਂਦਾ ਹੁੰਦਾ ਤੇ ਫਿਰ ਦਿਨ ਢਲੇ ਉਹਨਾਂ ਨੂੰ ਪਿੰਜਰੇ 'ਚ ਤਾੜ ਕੇ ਅੱਡੇ 'ਤੇ ਦਾਤ ਲੈ ਕੇ ਬਹਿ ਜਾਂਦਾ। ਵੇਖ ਲੈ ਭੈਣੇ ਕਲਯੁੱਗ, ਏਦੋਂ ਵੱਡਾ ਪਾਪ ਕੋਈ ਹੋ ਸਕਦਾ? ਜੇ ਪਿਓ-ਧੀ ਨਾਲ ਖੇਹ ਖਾਣ ਲੱਗ ਪੈਣ ਤਾਂ ਕਿਹੜਾ ਰਿਸ਼ਤਾ ਬਾਕੀ ਬਚਿਆ ਜਿਹਦੇ 'ਤੇ ਇਤਬਾਰ ਕੀਤਾ ਜਾ ਸਕੇ। ਨਾਲੇ ਭੈਣ, ਸ਼ਰਾਬੀ ਬੰਦਿਆਂ ਦਾ ਉੱਕਾ ਭਰੋਸਾ ਨਹੀਂ। ਬਾਬਾ ਜੀ ਇੱਕ ਦਿਨ ਕਹਿੰਦੇ, ਭਈ ਬੰਦਾ ਜਦੋਂ ਨਸ਼ੇ 'ਚ ਹੁੰਦਾ ਏ ਉਦੋਂ ਉਹਦੇ 'ਚ ਸ਼ੈਤਾਨ ਦੀ ਆਤਮਾ ਵੱਸ ਜਾਂਦੀ ਐ ਤੇ ਫੇਰ ਉਹਨੂੰ ਪਤਾ ਨਹੀਂ ਲੱਗਦਾ ਬਈ ਮੈਂ ਕੀ ਕਰ ਰਿਹਾ ਆਂ ਤੇ ਕੀ ਨਹੀਂ। ਫੇਰ ਤਾਂ ਸ਼ੈਤਾਨ ਦੀ ਈ ਚੱਲਦੀ ਐ, ਉਹ ਐਵੇਂ ਕਹਿੰਦਾ ਬੰਦਾ ਕਰੀ ਜਾਂਦਾ। ਮੈਂ ਤਾਂ ਡਰ ਗਈ ਵੇਖ ਕੇ। ਓਦਣ ਈ ਕੁੜੀਆਂ ਦੇ ਪਿਓ ਨੂੰ ਕਹਿਤਾ ਬਈ ਅੱਜ ਤੋਂ ਸ਼ਰਾਬ ਬੰਦ, ਹੋਰ ਜੋ ਮਰਜ਼ੀ ਖਾਓ-ਪੀਓ ਪਰ ਸ਼ਰਾਬ ਨਹੀਂ। ਪਰ ਇਹ ਬੰਦੇ ਕਿੱਥੇ ਹਟਦੇ ਆ ਭੈਣੇ, ਪਹਿਲਾਂ ਘਰੇ ਬਹਿ ਕੇ ਪੀਂਦਾ ਹੁੰਦਾ ਸੀ, ਹੁਣ ਬਾਹਰੋਂ ਈ ਡੱਫ ਕੇ ਆ ਜਾਂਦਾ। ਥੇਹ ਹੋਣਾ। ਹੁਣ ਤਾਂ ਮੈਂ ਡਰਦੀ ਮਾਰੀ ਕੁੜੀਆਂ ਨੂੰ ਜਮਾਂ ਈ ਅੱਖੋਂ ਓਹਲੇ ਨਹੀਂ ਕਰਦੀ ਤੇ ਨਾ ਈ ਕਿਤੇ ਕੱਲੀਆਂ ਛੱਡ ਕੇ ਜਾਂਦੀ ਆਂ। ਭੈਣ, ਕੀ ਪਤਾ ਮਗਰੋਂ ਊਚ-ਨੀਚ ਹੋ ਜੇ, ਇਹਨਾਂ ਦਾ ਕੀ ਭਰੋਸਾ, ਪੀ ਕੇ ਮੂਧੇ ਮੂੰਹ ਪਏ ਰਹਿਣਾ ਸਾਰੀ-ਸਾਰੀ ਰਾਤ, ਫੇਰ ਜੋ ਵੇਲੇ ਨੂੰ ਪਛਤਾਉਣਾ, ਪਹਿਲਾਂ ਈ ਆਵਦੀ ਨਿਗਰਾਨੀ ਕਰੋ। ਨਾਲੇ ਭੈਣੇ ਤੂੰ ਵੀ ਬਿੜਕ ਨਾਲ ਪਿਆ ਕਰ, ਕੁੜੀ ਤੇਰੀ ਜਵਾਨ ਈ ਏ, ਦੁੱਧ ਫਿੱਟਦੇ ਦਾ ਪਤਾ ਨਹੀਂ ਲੱਗਦਾ। ਚਰਨਜੀਤ ਦੀਆਂ ਗੱਲਾਂ ਨੇ ਮੇਰਾ ਦਿਮਾਗ ਖ਼ਰਾਬ ਕੀਤਾ ਪਿਆ ਸੀ। ਕਈ ਦਿਨਾਂ ਦੀਆਂ ਮੇਰੀਆਂ ਸੋਚਾਂ ਦੀ ਤਾਰ ਉਹਦੀਆਂ ਕਹੀਆਂ ਗੱਲਾਂ ਨਾਲ ਈ ਜੁੜੀ ਹੋਈ ਏ, ਜਿਵੇਂ ਲੋਹੇ ਨਾਲ ਚੁੰਬਕ ਜੁੜਦਾ, ਤੇ ਰਹਿੰਦੀ-ਖੂੰਹਦੀ ਕਸਰ ਇੱਧਰ-ਉੱਧਰ ਦੀਆਂ ਗੱਲਾਂ ਨੇ ਕੱਢ ਤੀ। ਕਦੇ ਸਕੇ ਮਾਮੇ ਨੇ, ਕਦੇ ਸਕੇ ਚਾਚੇ ਨੇ ਭਤੀਜੀ ਨਾਲ ਐਸੀਆਂ ਗੱਲਾਂ ਕਰਨ, ਸੁਣਨ ਨੂੰ ਜੀਅ ਤਾਂ ਨਹੀਂ ਕਰਦਾ, ਪਰ ਇਹ ਨਿਆਣਿਆਂ ਦੇ ਕੰਨਾਂ 'ਚ ਪੈਂਦੀਆਂ ਨੇ। ਦੁਰ ਫਿੱਟੇ ਮੂੰਹ, ਪਤਾ ਨਹੀਂ ਮੈਂ ਆਪਣੇ ਆਪ ਨੂੰ ਕਿਹੇ ਜਿਹਾ ਐਸੇ ਬੰਦਿਆਂ ਨੂੰ। ਰਾਤੀਂ ਜਦੋਂ ਸਰਬਣ ਆਇਆ ਤਾਂ ਰਾਣੀ ਬੂਹਾ ਖੋਲ੍ਹਣ ਚਲੀ ਗਈ। ਮੈਂ ਚੌਂਕੇ ਵਿੱਚ ਬੈਠੀ ਸਾਹ ਘੋਟ ਰਹੀ ਸਾਂ। ਅੰਦਰ ਲੰਘ ਕੇ ਸਾਈਕਲ ਸਟੈਂਡ 'ਤੇ ਲਾ ਕੇ ਉਹਨੇ ਰਾਣੀ ਨੂੰ ਕਲਾਵੇ 'ਚ ਭਰ ਲਿਆ। "ਕੀ ਕਰਦਾ ਫਿਰਦਾ ਏਂ ਰਾਣੋ?" ਉਹ ਬੋਲਿਆ ਤੇ ਮੈਂ ਚੌਂਕੇ 'ਚੋਂ ਉੱਚਾ ਹੋ ਕੇ ਵੇਖਿਆ ਤਾਂ ਝੱਟ ਛੱਡ ਦਿੱਤਾ। ਉਹਦਾ ਇਸ ਤਰ੍ਹਾਂ ਕੁੜੀ ਨੂੰ ਕਲਾਵੇ ਵਿੱਚ ਭਰਨਾ ਮੈਨੂੰ ਬਹੁਤ ਬੁਰਾ ਲੱਗਿਆ। ਸ਼ਾਇਦ ਉਹਨੇ ਸ਼ਰਾਬ ਪੀਤੀ ਹੋਈ ਸੀ। ਉਹਦਾ ਚਿਹਰਾ ਮੈਨੂੰ ਓਪਰਾ-ਓਪਰਾ ਜਿਹਾ ਲੱਗੀ ਜਾਵੇ, ਜਿਵੇਂ ਕੋਈ ਅਜਨਬੀ ਘਰ ਵਿੱਚ ਆ ਗਿਆ ਹੋਵੇ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਸਰਬਣ ਉਸ ਕੁੜੀ ਦਾ ਪਿਓ ਬਣ ਕੇ ਮੇਰੇ ਸਾਹਮਣੇ ਆ ਖਲੋਵੇ ਤਾਂ ਮੈਂ ਧਰਬਕ ਕੇ ਉੱਠ ਬੈਠਾਂ। ਸਵੇਰ ਹੋਈ, ਮੇਰੇ ਅੰਦਰ ਇੱਕ ਅਜੀਬ ਜਿਹਾ ਬਦਲਾਅ ਆ ਗਿਆ। ਘਰ ਵਿੱਚ ਤੁਰੀ ਫਿਰਦੀ ਕੁੜੀ ਤੇ ਉਹਦੇ ਪਿਓ ਦੀਆਂ ਹਰਕਤਾਂ ਨੂੰ ਮੈਂ ਪਾਗਲਾਂ ਵਾਂਗ ਤਾੜਨ ਲੱਗ ਪਈ ਸਾਂ। ਪਤਾ ਨਹੀਂ ਕਿਉਂ ਮੇਰੇ ਨਾਲ ਇਸ ਤਰ੍ਹਾਂ ਹੋਣ ਲੱਗਾ ਸੀ। ਜਦੋਂ ਵੀ ਕੋਈ ਪਿਓ-ਧੀ ਕੋਈ ਗੱਲ ਮੇਰੀਆਂ ਅੱਖਾਂ ਤੋਂ ਓਹਲੇ ਕਰਦੇ ਤਾਂ ਮੈਨੂੰ ਲੱਗਦਾ ਜਿਵੇਂ ਸਰਬਣ ਕੁੜੀ ਨੂੰ ਵਰਗਲਾ ਰਿਹਾ ਹੋਵੇ ਤੇ ਫਿਰ ਉਹਦੇ ਕੰਮ 'ਤੇ ਜਾਣ ਮਗਰੋਂ ਕਿਸੇ ਨਾ ਕਿਸੇ ਬਹਾਨੇ ਕੁੜੀ ਨੂੰ ਕੁੱਟ ਛੱਡਦੀ। ਰਾਣੀ ਦਾ ਪਿਓ ਸਰਬਣ ਮੇਰਾ ਦੂਜਾ ਪਤੀ ਹੈ ਤੇ ਰਾਣੀ ਆਪਣੇ ਪਹਿਲੇ ਪਤੀ ਦੀ ਔਲਾਦ ਹੈ।
ਮੇਰੇ ਪਹਿਲੇ ਪਤੀ ਦੀ ਔਲਾਦ ਹੈ। ਸਰਬਨ FCI ਵਿੱਚ ਚਪੜਾਸੀ ਦੀ ਨੌਕਰੀ ਕਰਦਾ ਸੀ। ਰਾਣੀ 2 ਕੁ ਸਾਲ ਦੀ ਸੀ ਜਦੋਂ ਸਰਬਨ ਨਾਲ ਮੇਰਾ ਵਿਆਹ ਹੋਇਆ ਸੀ। ਰਾਣੀ ਤੋਂ ਬਾਅਦ ਮੇਰੇ ਕੋਈ ਬੱਚਾ ਨਹੀਂ ਹੋਇਆ। ਬੱਸ ਲੈ ਦੇ ਕੇ ਰਾਣੀ ਹੀ ਸਾਡੇ ਕੋਲ ਇੱਕੋ ਇੱਕ ਔਲਾਦ ਸੀ। ਛੋਟੀ ਹੁੰਦੀ ਰਾਣੀ ਆਪਣੇ ਪਿਓ ਕੋਲ ਨਹੀਂ ਸੀ ਜਾਂਦੀ, ਓਪਰਾ-ਓਪਰਾ ਜਿਹਾ ਮਹਿਸੂਸ ਕਰਦੀ ਸੀ। ਪਰ ਹੌਲੀ-ਹੌਲੀ ਉਹ ਸਰਬਨ ਨਾਲ ਪਰਚ ਗਈ ਸੀ। ਹਰ ਰੋਜ਼ ਉਹ ਡਿਊਟੀ ਤੋਂ ਆਉਂਦਾ, ਉਹਦੇ ਲਈ ਕੁਝ ਨਾ ਕੁਝ ਖਾਣ ਲਈ ਲੈ ਕੇ ਆਉਂਦਾ। ਬੱਸ ਇਹਦੀ ਇੱਕ ਹੀ ਮਾੜੀ ਆਦਤ ਸੀ, ਜਿਸ ਦਿਨ ਛੁੱਟੀ ਹੋਊ, ਕਿਸੇ ਨਾ ਕਿਸੇ ਯਾਰ-ਮਿੱਤਰ ਨੂੰ ਘਰੇ ਬਹਾ ਕੇ ਬਹਿ ਜੂ ਤੇ ਸਾਰਾ ਦਿਨ ਹਿੱਲਣ ਦਾ ਨਾਂ ਨਹੀਂ ਲੈਂਦਾ। ਗਾਮੀ ਮੁੱਛੜ ਤਾਂ ਮੈਨੂੰ ਬਾਹਲਾ ਈ ਭੈੜਾ ਲੱਗਦਾ ਏ। ਗੱਲਾਂ ਹੋਰ ਪਾਸੇ ਕਰੂ ਤੇ ਝਾਕੀ ਮੇਰੇ ਜਾਂ ਕੁੜੀ ਵੱਲ ਜਾਊ ਤੇ ਕਈ ਵਾਰੀ ਵਿੱਚੋਂ ਈ ਬੋਲੂ, "ਹੈਂ ਭਰਜਾਈ" ਜਾਂ "ਹੈਂ ਰਾਣੋ।" ਉਹਦੀਆਂ ਇਹਨਾਂ ਗੱਲਾਂ ਤੋਂ ਮੈਨੂੰ ਬੜੀ ਚਿੱਪ ਚੜ੍ਹਦੀ ਏ। ਕਈ ਵਾਰੀ ਕਿਹਾ, ਬਈ ਇਹਨੂੰ ਨਾ ਘਰੇ ਵਾੜਿਆ ਕਰੋ, ਪਰ ਇਹ ਅੱਗੋਂ ਆਖੂ, "ਦੱਸ ਤੈਨੂੰ ਕੀ ਕਹਿੰਦਾ, ਉਹ ਕਿਹੜਾ ਰੋਜ਼ ਤੁਰਿਆ ਰਹਿੰਦਾ, ਕਦੀ ਹੋ ਗਿਆ ਬਹਿ ਗਏ ਇਕੱਠੇ, ਨਹੀਂ ਸਾਲਾ ਟੈਮ ਤਾਂ ਅੱਜ-ਕੱਲ੍ਹ ਕਿਸੇ ਕੋਲ, ਤੂੰ ਐਵੇਂ ਨਾਸਾਂ ਫੁਕਾਰਦੀ ਰਹਿੰਦੀ ਏਂ, ਉਹ ਮੇਰਾ ਪੁਰਾਣਾ ਯਾਰ ਏ, ਮੈਨੂੰ ਪਤਾ ਏ ਉਹਦਾ, ਤੂੰ ਜ਼ਿਆਦਾ ਸਿਆਣੀ ਨਾ ਬਣ।" ਆਹੀ ਗੱਲ ਕਹਿ ਕੇ ਘਰੋਂ ਨਿਕਲ ਤੁਰੂ ਤੇ ਰਾਤੀਂ ਕਿਤੋਂ ਨਾ ਕਿਤੋਂ ਪੀ ਕੇ ਅੱਧੀ ਰਾਤ ਆ ਵੜੂ। ਇਹਦਾ ਇਸ ਤਰ੍ਹਾਂ ਦਾਰੂ ਪੀਣਾ ਮੈਨੂੰ ਕਦੀ ਚੰਗਾ ਨਹੀਂ ਲੱਗਾ। ਹੁਣ ਉਹ ਜਦੋਂ ਵੀ ਦਾਰੂ ਪੀਂਦਾ ਤਾਂ ਮੈਨੂੰ ਨੀਂਦ ਨਹੀਂ ਆਉਂਦੀ। ਉਹਦੇ ਵਿੱਚੋਂ ਸ਼ੈਤਾਨ ਦਿਸਣ ਲੱਗ ਪੈਂਦਾ ਤੇ ਮੈਂ ਡਰ ਕੇ ਉੱਠ ਜਾਂਦੀ ਆਂ। ਪਹਿਲਾਂ ਉਹ ਮੇਰੇ ਤੇ ਰਾਣੀ ਨਾਲ ਈ ਸੌਂਦਾ ਸੀ, ਪਰ ਹੁਣ ਮੈਂ ਉਹਨੂੰ ਆਪਣੇ ਨਾਲ ਨਹੀਂ ਸੌਣ ਦਿੰਦੀ, ਪਰ੍ਹੇ ਕਰਕੇ ਉਹਦੀ ਮੰਜੀ ਡਾਹੀ ਹੋਈ ਏ। ਪਹਿਲਾਂ ਇੱਕ ਦੋ ਵਾਰੀ ਵਰਜਿਆ ਸੀ, ਗੁੱਸੇ 'ਚ ਆ ਕੇ ਉਹਨੇ ਗਾਲ੍ਹਾਂ ਵੀ ਦਿੱਤੀਆਂ ਸੀ ਤੇ ਫਿਰ ਮੈਂ ਕਹਿ ਹੀ ਦਿੱਤਾ, ਜਵਾਨ ਕੁੜੀ ਹੋਈ ਜਾਂਦੀ ਏ, ਕੁਝ ਤਾਂ ਸ਼ਰਮ ਕਰੋ, ਅੱਡ ਪਿਆ ਕਰੋ ਹੁਣ। ਇਹ ਕੁਝ ਨਹੀਂ ਬੋਲਿਆ ਤੇ ਅੱਡ ਹੋ ਕੇ ਪੈਣ ਲੱਗ ਪਿਆ। ਸੱਚਮੁੱਚ ਕਈ ਦਿਨਾਂ ਤੱਕ ਮੈਨੂੰ ਨੀਂਦ ਨਹੀਂ ਸੀ ਆਈ। ਕਈ ਵਾਰੀ ਮੈਂ ਉੱਠ ਕੇ ਦੇਖਦੀ, ਸਰਬਨ ਇੱਕੋ ਟੱਕ ਅੱਧੀ-ਅੱਧੀ ਰਾਤ ਤੱਕ ਛੱਤ ਵੱਲ ਝਾਕੀ ਜਾਂਦਾ। ਸਾਲ ਭਰ ਬੀਤ ਜਾਣ ਬਾਅਦ ਮੈਨੂੰ ਐਂ ਮਹਿਸੂਸ ਹੋਣ ਲੱਗਾ ਜਿਵੇਂ ਮੈਂ ਅੰਦਰੋਂ ਠੰਡੀ ਹੋ ਗਈ ਹੋਵਾਂ, ਕਦੀ ਇਸ ਪਾਸੇ ਧਿਆਨ ਹੀ ਨਹੀਂ ਗਿਆ। ਪਰ ਕੀ ਸਰਬਨ ਦਾ ਵੀ ਮੱਚ ਮਰ ਗਿਆ ਸੀ? ਗਾਮੀ ਮੁੱਛੜ ਨਾਲ ਰਹਿੰਦੇ, ਉਹ ਹੈ ਵੀ ਹਰਾਮੀ ਜਿਹਾ ਬੰਦਾ, ਕਿਤੇ ਬਾਹਰ ਤਾਂ ਨਹੀਂ? ਕਈ ਉਲਟੇ-ਸਿੱਧੇ ਸਵਾਲ ਮੇਰੇ ਦਿਮਾਗ ਵਿੱਚ ਆਉਂਦੇ ਨੇ। ਪਰ ਹੁਣ ਤਾਂ ਮੈਨੂੰ ਕੁੜੀ ਦਾ ਹੀ ਫ਼ਿਕਰ ਵੱਢ-ਵੱਢ ਖਾਣ ਲੱਗ ਪਿਆ ਏ। ਅਜੇ ਕੱਲ੍ਹ ਦੀਆਂ ਗੱਲਾਂ ਨੇ ਜਦੋਂ ਛੋਟੀ ਜਿਹੀ ਹੁੰਦੀ ਸੀ, ਪਰ ਜਦੋਂ ਉਂਗਲਾਂ ਦੇ ਪੋਟਿਆਂ 'ਤੇ ਸਾਲ ਗਿਣਦੀ ਆਂ ਤਾਂ ਹੱਥਾਂ ਵੱਲ ਹੀ ਦੇਖਦੀ ਰਹਿ ਜਾਂਦੀ ਆਂ। 14ਵਾਂ ਸਾਲ ਪਾਰ ਕਰ ਚੱਲੀ ਸੀ ਤੇ ਉਸ ਦਿਨ ਜਦੋਂ ਉਹਨੇ ਆ ਕੇ ਕਿਹਾ ਕਿ ਮੰਮੀ, ਮੈਂ ਅੱਠਵੀਂ 'ਚੋਂ ਪਾਸ ਹੋ ਗਈ ਆਂ, ਤਾਂ ਮੈਨੂੰ ਬੜੀ ਖੁਸ਼ੀ ਹੋਈ ਤੇ ਇੱਕ ਤੋਖਲਾ ਜਿਹਾ ਵੀ ਬਣਿਆ ਹੋਇਆ ਏ। ਹੁਣ ਤਾਂ ਜਦੋਂ ਉਹ ਸਕੂਲ ਜਾਂਦੀ ਐ, ਮੇਰੀਆਂ ਨਜ਼ਰਾਂ ਉਹਦੀ ਪੈੜ ਟੱਪਦਿਆਂ ਮਗਰੇ-ਮਗਰ ਤੁਰੀਆਂ ਜਾਂਦੀਆਂ ਨੇ ਤੇ ਘਰੇ ਮੈਂ ਟਾਈਮ ਪੀਸ 'ਤੇ ਅਲਾਰਮ 2:30 ਵਜੇ 'ਤੇ ਲਾਇਆ ਹੋਇਆ ਏ। ਜਦੋਂ ਇਹਦੀ ਘੰਟੀ ਵੱਜਦੀ ਐ ਤਾਂ ਮੈਂ ਵਾਰ-ਵਾਰ ਬੂਹਾ ਖੋਲ੍ਹ ਕੁੜੀ ਦਾ ਰਾਹ ਦੇਖਦੀ ਰਹਿੰਦੀ ਆਂ। ਰਾਹਾਂ ਵਿੱਚ ਖੜ੍ਹੀ ਮੁੰਡੀਰ ਦੇਖ ਕੇ ਮਨ 'ਚ ਬੁਰੇ-ਬੁਰੇ ਖ਼ਿਆਲ ਆਉਣ ਲੱਗਦੇ ਨੇ, ਜੋ ਛੇਤੀ ਪਿੱਛਾ ਨਹੀਂ ਛੱਡਦੇ। ਇੱਕ ਦਿਨ ਉਹ ਕਾਪੀ-ਕਿਤਾਬ ਲੈਣ ਆਪਣੀ ਸਹੇਲੀ ਦੇ ਘਰ ਚਲੀ ਗਈ। ਅਲਾਰਮ ਵੱਜਾ ਅੱਧਾ ਘੰਟਾ ਉੱਪਰ ਹੋ ਗਿਆ। ਮੈਂ ਅੰਦਰ-ਬਾਹਰ ਵੇਖਾਂ, ਕੁੜੀ ਕਿਉਂ ਨਹੀਂ ਆਈ ਅਜੇ ਤੱਕ? ਮਨ ਕਾਹਲਾ ਪੈਣ ਲੱਗ ਪਿਆ ਤੇ ਮੈਂ ਚੁੰਨੀ ਸਿਰ 'ਤੇ ਰੱਖ ਸਕੂਲ ਵੱਲ ਤੁਰ ਪਈ। ਅਗਾਂਹ ਜਾ ਕੇ ਵੇਖਿਆ, ਰਾਣੀ ਗਲੀ ਦੇ ਮੋੜ 'ਤੇ ਸਕੂਲ ਦੇ ਰਾਹ ਤੋਂ ਤੁਰੀ ਆਉਂਦੀ ਸੀ। "ਹੈਂ ਨੀ, ਕੀ ਗੱਲ ਹੋ ਗਈ? ਅੱਜ ਇੰਨਾ ਚਿਰ ਕਿੱਥੇ ਲੱਗ ਗਿਆ? ਘਰ ਆਉਣ ਦਾ ਫ਼ਿਕਰ ਨਹੀਂ ਤੈਨੂੰ?" ਮੈਂ ਦਬਕਾ ਮਾਰ ਕੇ ਕੁੜੀ ਤੋਂ ਪੁੱਛਿਆ। "ਕੀ ਮੰਮੀ, ਤੂੰ ਪਿੱਛੇ-ਪਿੱਛੇ ਸ਼ੂਹ ਕੱਢਦੀ ਰਹਿੰਦੀ ਏਂ? ਮੈਂ ਘਰੇ ਈ ਆਉਣਾ ਸੀ, ਕਿਤਾਬ ਲੈਣ ਗਈ ਸੀ ਸਹੇਲੀ ਨਾਲ ਉਹਦੇ ਘਰੇ।" ਰਾਣੀ ਖਿੱਝ ਕੇ ਬੋਲੀ। ਕੁੜੀ ਦੇ ਜਵਾਬ ਨੇ ਮੈਨੂੰ ਠੰਡੀ ਕਰ ਦਿੱਤਾ। ਤਪਦੇ ਸਿਰ 'ਤੇ ਜਿਵੇਂ ਕਿਸੇ ਨੇ ਠੰਡਾ ਪਾਣੀ ਪਾ ਦਿੱਤਾ ਹੋਵੇ। ਇਸ ਤਰ੍ਹਾਂ ਦੇ ਜਵਾਬ ਕਦੀ ਕੰਮੋ ਵੀ ਦਿਆ ਕਰਦੀ ਸੀ ਆਪਣੀ ਮਾਂ ਨੂੰ। ਉਹਦਾ ਜ਼ਿਹਨ 'ਚ ਆਉਂਦਿਆਂ ਨਾ ਆਉਂਦਿਆਂ ਹੀ ਸਾਰਾ ਸੀਨ ਮੇਰੀਆਂ ਅੱਖਾਂ ਮੂਹਰੇ ਘੁੰਮ ਗਿਆ। ਇਹ ਉਦੋਂ ਦੀ ਗੱਲ ਐ ਜਦੋਂ ਮੈਂ ਰਾਣੀ ਦੀ ਉਮਰ ਦੀ ਸਾਂ ਤੇ ਕੰਮੋ ਉਦੋਂ 10ਵੀਂ 'ਚ ਪੜ੍ਹਦੀ ਹੁੰਦੀ ਸੀ। ਡਰਾਇੰਗ ਵਾਲੇ ਸਰ ਨਾਲ ਉਹਦਾ ਚੱਕਰ ਚੱਲਦਾ ਪਿਆ ਸੀ। ਉਹਨਾਂ ਨੇ ਕੰਮੋ ਨੂੰ 10ਵੀਂ 'ਚੋਂ ਪਾਸ ਕਰਾਉਣ ਦਾ ਲਾਰਾ ਲਾਇਆ ਹੋਇਆ ਸੀ। ਉਹ ਰੋਜ਼ ਈ ਛੁੱਟੀ ਤੋਂ ਬਾਅਦ ਸਕੂਲੋਂ ਲੇਟ ਆਉਂਦੀ। ਇੱਕ ਦਿਨ ਉਹਦੀ ਸਿਹਤ ਖ਼ਰਾਬ ਹੋ ਗਈ। ਉਹਨੂੰ ਉਲਟੀਆਂ ਆਉਣ ਲੱਗ ਪਈਆਂ। ਉਹਦੀ ਮਾਂ ਨੇ ਉਹਨੂੰ ਬਹੁਤ ਕੁੱਟਿਆ ਸੀ ਤੇ ਉਸ ਦਿਨ ਤੋਂ ਬਾਅਦ ਉਸਦਾ ਸਕੂਲ ਜਾਣਾ ਬੰਦ ਹੋ ਗਿਆ ਸੀ। ਇੱਕ ਵਾਰੀ ਤਾਂ ਮੇਰੇ ਵੀ ਮਨ ਵਿੱਚ ਆਈ ਕਿ ਮਾਰਾਂ ਚਾਰ ਚਪੇੜਾਂ ਤੇ ਪੁੱਛਾਂ ਇਹਨੂੰ, ਕਿੱਥੇ ਗਈ ਸੀ ਨੀ ਖੇਹ ਖਾਣ? ਪਰ ਉਹਦੀਆਂ ਅੱਖਾਂ ਵਿਚਲੇ ਗੁੱਸੇ ਨੇ ਮੈਨੂੰ ਸ਼ਾਂਤ ਕਰ ਦਿੱਤਾ ਸੀ। ਵੱਡੇ ਵੀਰ ਜੀ ਦੀ ਸਿਹਤ ਵੀ ਕਾਫ਼ੀ ਖ਼ਰਾਬ ਰਹਿੰਦੀ ਏ। ਭਰਜਾਈ ਦਾ ਤਿੰਨ-ਚਾਰ ਵਾਰ ਫ਼ੋਨ ਆ ਚੁੱਕਿਆ ਏ, ਪਰ ਮੈਂ ਇੱਕ ਵਾਰ ਵੀ ਪਤਾ ਲੈਣ ਨਹੀਂ ਜਾ ਸਕੀ। ਸੋਚਦੀ ਆਂ, ਕੀ ਦੱਸਾਂ ਉਹਨੂੰ ਵੀ ਕਿ ਕਿਹੜੇ ਦਵੰਦ ਵਿੱਚ ਫਸੀ ਹੋਈ ਆਂ। ਇੱਕ ਮਿੰਟ ਵੀ ਘਰੋਂ ਬਾਹਰ ਜਾਂਦੀ ਆਂ ਤਾਂ ਭੈੜੇ-ਭੈੜੇ ਖ਼ਿਆਲ ਆਉਣ ਲੱਗਦੇ ਨੇ। ਘਰ 'ਚ ਕੁੜੀ ਕੱਲੀ ਹੋਵੇ ਤਾਂ ਉਹਦੇ ਪਿਓ ਬਾਰੇ ਪਤਾ ਨਹੀਂ ਕੀ-ਕੀ ਸੋਚੀ ਜਾਂਦੀ ਆਂ। ਉਹ ਬੰਦਾ ਤਾਂ ਮਾੜਾ ਨਹੀਂ, ਪਰ ਚਰਨਜੀਤ ਦੀਆਂ ਗੱਲਾਂ ਫਿਰ ਚੇਤੇ ਆ ਜਾਂਦੀਆਂ ਨੇ। ਭੈਣ, ਖਾਧੀ-ਪੀਤੀ 'ਚ ਬੰਦੇ ਦਾ ਪਤਾ ਲੱਗਦਾ ਭਲਾ? ਤੇ ਉਹਦਾ ਚਿਹਰਾ ਮੈਨੂੰ ਸ਼ੈਤਾਨ ਵਰਗਾ ਲੱਗਣ ਲੱਗ ਜਾਂਦਾ, ਜਿਵੇਂ ਉਹਨੇ ਕੁੜੀ ਨੂੰ ਨਿਗਲ ਜਾਣਾ ਹੋਵੇ। ਕਦੀ-ਕਦੀ ਤਾਂ ਮੈਨੂੰ ਇਹ ਲੱਗਦਾ ਕਿ ਜਿਵੇਂ ਮੈਂ ਪਾਗਲ ਹੀ ਹੋ ਗਈ ਹੋਵਾਂ, ਜੋ ਪਿਓ-ਧੀ ਦੇ ਰਿਸ਼ਤੇ 'ਚੋਂ ਗ਼ਲਤ ਅਰਥ ਕੱਢਦੀ ਰਹਿੰਦੀ ਆਂ। ਤੇ ਉਦੋਂ ਮੇਰਾ ਮਨ ਪਾਪ ਜਿਹੇ ਨਾਲ ਭਰ ਜਾਂਦਾ, ਪਰ ਜਦੋਂ ਉਹਨਾਂ ਦੀਆਂ ਹਰਕਤਾਂ ਦੇਖਦੀ ਆਂ ਤਾਂ ਸੋਚ ਫੇਰ ਬਦਲ ਜਾਂਦੀ ਐ। ਸਰਬਨ ਸ਼ਹਿਰੋਂ ਆਉਂਦਾ ਰੋਜ਼ ਈ ਕੁਛ ਨਾ ਕੁਛ ਖਾਣ ਨੂੰ ਲੈ ਆਉਂਦਾ। ਕਈ ਦਿਨਾਂ ਤੋਂ ਗਾਮੇ ਮੁੱਛੜ ਪਿੱਛੇ ਹੋਈ ਬਹਿਸ ਕਰਕੇ ਮੈਨੂੰ ਤਾਂ ਬੁਲਾਉਂਦਾ ਨਹੀਂ, ਪਰ ਜਦੋਂ ਸਾਈਕਲ ਦੇ ਡੰਡੇ ਨਾਲੋਂ ਲਿਫ਼ਾਫ਼ਾ ਖੋਲ੍ਹ ਕੇ ਅੰਦਰ ਜਾ ਕੇ ਕੁੜੀ ਨੂੰ ਫੜਾਉਂਦਾ ਤਾਂ ਮੈਨੂੰ ਬਹੁਤ ਬੁਰਾ ਲੱਗਦਾ। ਰੋਟੀ-ਪਾਣੀ ਖਾ ਕੇ ਆਖੂ, "ਲਿਆ ਖਾਂ ਰਾਣੋ, ਮੈਂ ਤੇਰੇ ਲਈ ਚੀਜ਼ ਲੈ ਕੇ ਆਇਆ ਸੀ, ਲਿਆ ਫਿਰ ਖਾਈਏ।" ਓਦਣ ਮਾਘੀ ਦੇ ਮੇਲੇ 'ਤੇ ਗਿਆ ਸੀ। ਸਾਡੇ ਦੋਹਾਂ ਮਾਵਾਂ-ਧੀਆਂ ਲਈ ਵੰਗਾਂ, ਕਾਂਟੇ, ਕਲਿੱਪ ਤੇ ਹੋਰ ਬਹੁਤ ਸਾਰਾ ਸਾਮਾਨ ਚੱਕ ਲਿਆਇਆ। ਛੈਨ ਜਿਹੀ ਮਾਰ ਕੇ ਰਾਣੀ ਨੂੰ ਅੰਦਰ ਲੈ ਗਿਆ। ਰਾਣੀ ਬਾਹਾਂ 'ਚੋਂ ਵੰਗਾਂ ਤੇ ਕੰਨਾਂ 'ਚ ਕਾਂਟੇ ਪਾ ਕੇ ਮੇਰੇ ਕੋਲ ਚੌਂਕੇ ਵਿੱਚ ਆ ਬੈਠੀ। "ਮੰਮੀ, ਵੇਖ, ਡੈਡੀ ਮੇਰੇ ਲਈ ਕੀ ਕੁਛ ਲੈ ਕੇ ਆਇਆ।" ਕੁੜੀ ਦੇ ਇਹ ਸਭ ਪਾਇਆ ਵੇਖ ਮੇਰਾ ਦਿਲੋਂ ਦਿਮਾਗ਼ ਜ਼ਹਿਰ ਨਾਲ ਭਰ ਗਿਆ। ਭਲਾ ਇਹ ਕੀ ਗੱਲ ਹੋਈ, ਜੇ ਤੂੰ ਕੁਛ ਲੈ ਈ ਆਇਆਂ ਤਾਂ ਸਾਹਮਣੇ ਨਹੀਂ ਦੇ ਸਕਦਾ? ਮਨ 'ਚ ਆਈ ਕਿ ਸੁਣਾਵਾਂ ਚਾਰ, ਪਰ ਪਤਾ ਨਹੀਂ ਕੀ ਸੋਚ ਕੇ ਚੁੱਪ ਰਹਿ ਗਈ ਸਾਂ। ਉਸ ਰਾਤ ਮੈਨੂੰ ਚੈਨ ਨਹੀਂ ਸੀ ਆਈ। ਅੱਖਾਂ ਅੱਗੇ ਭੈੜੇ-ਭੈੜੇ ਸੁਫ਼ਨੇ ਆਈ ਜਾਣ। ਮੈਨੂੰ ਲੱਗਣ ਲੱਗਾ ਜਿਵੇਂ ਸਰਬਨ ਵਿੱਚ ਕੋਈ ਸ਼ੈਤਾਨ ਆ ਗਿਆ ਹੋਵੇ ਤੇ ਉਹ ਮਲੰਗ ਹੋਇਆ ਰਾਣੀ ਦੇ ਮਗਰ-ਮਗਰ ਭੱਜਾ ਫਿਰਦਾ ਹੋਵੇ ਤੇ ਰਾਣੀ ਵੀ ਮੰਜੇ 'ਤੇ ਗੇੜੇ ਕੱਢ ਰਹੀ ਹੋਵੇ ਤੇ ਫਿਰ ਦੋਹਾਂ ਦੇ ਪਰਛਾਵੇਂ ਇੱਕ ਹੋ ਜਾਂਦੇ ਨੇ, ਰਾਣੀ ਮੈਨੂੰ ਅੰਗੂਠਾ ਦਿਖਾ ਰਹੀ ਹੋਵੇ। ਇਹ ਸਾਰਾ ਦ੍ਰਿਸ਼ ਮੇਰੀਆਂ ਅੱਖਾਂ ਅੱਗੇ ਸਾਕਾਰ ਹੋ ਗਿਆ। ਉੱਭੜਵਾਹੇ ਉੱਠ ਮੈਂ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪਈ। ਅਚੋਤਾਈ ਜਿਹੀ 'ਚ ਈ ਉੱਠ ਕੇ ਮੈਂ ਕਮਰੇ ਦੀ ਲਾਈਟ ਜਗਾ ਦਿੱਤੀ। ਮੰਜੇ 'ਤੇ ਪਿਆ ਸਰਬਨ ਘੁਰਾੜੇ ਮਾਰ ਰਿਹਾ ਸੀ ਤੇ ਰਾਣੀ ਮੇਰੇ ਮੰਜੇ 'ਤੇ ਇਕੱਠੀ ਜਿਹੀ ਹੋਈ ਪਈ ਸੀ। ਮਨ 'ਚ ਪਤਾ ਨਹੀਂ ਕੀ ਆਈ, ਮੈਂ ਅਲਮਾਰੀ ਦੇ ਸ਼ੀਸ਼ੇ ਮੂਹਰੇ ਜਾ ਖੜ੍ਹੀ ਹੋਈ। ਸ਼ੀਸ਼ੇ 'ਚ ਮੈਨੂੰ ਆਪਣੀ ਸ਼ਕਲ ਡਰਾਉਣੀ ਜਿਹੀ ਲੱਗੀ, ਬਿਲਕੁਲ ਉਸ ਸ਼ੈਤਾਨ ਵਰਗੀ ਜਿਹਨੂੰ ਮੈਂ ਸਰਬਨ 'ਚ ਆਇਆ ਦੇਖਿਆ ਸੀ। ਦਿਲ ਕੀਤਾ ਆਪਣੇ ਮੂੰਹ 'ਤੇ ਚਪੇੜਾਂ ਮਾਰ-ਮਾਰ ਕੇ ਗੱਲ੍ਹਾਂ ਸੁਜਾ ਲਵਾਂ ਤਾਂ ਕਿ ਉਸ ਸ਼ੈਤਾਨ ਦੇ ਭੈਅ ਤੋਂ ਮੁਕਤ ਹੋ ਸਕਾਂ, ਪਰ ਪਤਾ ਨਹੀਂ ਕਿਉਂ ਇੰਜ ਜਾਪਦਾ ਜਿਵੇਂ ਮੇਰੀ ਸੋਚ ਨੂੰ ਈ ਕਿਸੇ ਨੇ ਸੰਗਲਾਂ ਨਾਲ ਜਕੜ ਲਿਆ ਹੁੰਦਾ। ਲੱਖ ਛੁੱਟਣ 'ਤੇ ਵੀ ਮੁਕਤੀ ਨਹੀਂ ਮਿਲ ਰਹੀ। ਸਵੇਰ ਹੋਈ, ਰਾਣੀ ਦੇ ਸਕੂਲ ਜਾਣ ਤੋਂ ਬਾਅਦ ਪਤਾ ਨਹੀਂ ਕੀ ਸੋਚ ਕੇ ਮੈਂ ਵੰਗਾਂ ਵਾਲਾ ਲਿਫ਼ਾਫ਼ਾ ਅਲਮਾਰੀ 'ਚੋਂ ਕੱਢ ਕੂੜੇ ਵਾਲੀ ਟੋਕਰੀ ਵਿੱਚ ਰੱਖ ਬਾਹਰ ਰੂੜੀ 'ਤੇ ਸੁੱਟ ਆਈ। ਇੱਕ ਵਾਰੀ ਸਕੂਨ ਜਿਹਾ ਮਿਲਿਆ ਸੀ, ਜਿਵੇਂ ਕੋਈ ਵੱਡਾ ਸਾਰਾ ਪੱਥਰ ਦਿਲ ਤੋਂ ਚੱਕਿਆ ਗਿਆ ਹੋਵੇ। ਰਾਹ ਵਿੱਚ ਤੁਰੀ ਆਉਂਦੀ ਨੂੰ ਚਰਨਜੀਤ ਮਿਲ ਪਈ। "ਨਿਰੀ ਗੱਲਾਂ ਦੀ ਗਾਲੜੀ ਐ, ਮਾੜਾ ਜਿਹਾ ਹਾਲ-ਚਾਲ ਪੁੱਛ ਲਓ ਸਹੀ, ਬੱਸ ਉੱਧੜੀ ਤੁਰੀ ਜਾਊ। ਕੀ ਦੱਸਾਂ ਭੈਣੇ, ਕੁੜੀਆਂ ਵੱਲੋਂ ਬਾਹਲੀ ਤੰਗ ਸੀ। ਕੱਲੀਆਂ ਛੱਡ ਕੇ ਨਾ ਕਿਤੇ ਜਾਣ ਜੋਗੀ, ਨਾ ਰਹਿਣ ਜੋਗੀ। 12-12 ਜਮਾਤਾਂ ਕਰ ਗਈਆਂ ਸੀ ਦੋਵੇਂ। ਬਥੇਰੀਆਂ ਥਾਵਾਂ 'ਤੇ ਰਿਸ਼ਤੇ ਲੱਭੇ, ਪਰ ਕੋਈ ਸਿਰੇ ਨਹੀਂ ਚੜ੍ਹਿਆ।
ਜੇ ਮੁੰਡਾ ਚੰਗਾ ਮਿਲਦਾ ਤਾਂ ਘਰ ਨਹੀਂ, ਜੇ ਘਰ ਨੇ ਤਾਂ ਮੁੰਡਾ ਨਹੀਂ। ਨਸ਼ਿਆਂ ਨੇ ਈ ਜੱਗ ਪੱਟਿਆ ਪਿਆ ਏ। ਨਸ਼ੇੜੀਆਂ ਦੇ ਧੀਆਂ ਤੋਰ ਕੇ ਕਿਵੇਂ ਸੁੱਖ ਦਾ ਸਾਹ ਲੈ ਲਊ ਬੰਦਾ? ਤੇ ਆਹੋ ਉੱਤੋਂ ਆਹ ਅੱਜ-ਕੱਲ੍ਹ ਦੀ ਵਿਹਲੜ ਮੰਡੀਰ, ਰੋਜ਼ ਈ ਕੋਈ ਨਾ ਕੋਈ ਦਾਦੇ ਮੰਗਾਉਣਾ ਗਲੀ 'ਚੋਂ ਝਾਤੀਆਂ ਮਾਰ-ਮਾਰ ਕੇ ਲੰਘਦਾ ਸੀ। ਇੱਕ ਦੋ ਵਾਰੀ ਤਾਂ ਮੈਂ ਵੀ ਕੁੜੀਆਂ ਨੂੰ ਬਿੜਕਾਂ ਲੈਂਦੀ ਵੇਖਿਆ ਸੀ। ਇਸ ਤੋਂ ਪਹਿਲਾਂ ਕੋਈ ਜਾਹ ਜਾਂਦੀ ਹੋ ਜੇ, ਮੈਂ ਤਾਂ ਕੁੜੀਆਂ ਨੂੰ ਬਾਬਾ ਜੀ ਕੋਲ ਈ ਛੱਡ ਆਈ ਆਂ। ਮੈਂ ਕਿਹਾ, ਬਾਬਾ ਜੀ, ਮੈਂ ਤਾਂ ਬਥੇਰੀ ਵਾਹ ਲਾ ਲਈ, ਹੁਣ ਤਾਂ ਇਹ ਤੁਹਾਡੇ ਈ ਰੱਖਣ ਦੀਆਂ ਨੇ, ਜਿੱਥੇ ਮਰਜ਼ੀ ਵਿਆਹ ਦਿਓ। ਹੋਰ ਕੁਛ ਨਹੀਂ ਤਾਂ ਬਾਬੇ ਜੀ ਦੇ ਲੜ ਲੱਗ ਜਾਣ, ਲੱਗ ਕੋਈ ਚੰਗੀ ਮੱਤ ਈ ਆਊ ਨਾ ਭੈਣ। ਬਾਬਾ ਜੀ ਬੜੀ ਕਰਨੀ ਵਾਲੇ ਐ। ਜਦੋਂ ਦੀ ਉੱਥੇ ਜਾਣ ਲੱਗੀ ਆਂ, ਆਹ ਵੇਖ ਲੈ ਵਾਰੇ ਨਿਆਰੇ ਹੋਏ ਪਏ ਆ। ਕਿੱਥੇ ਪੈਸੇ-ਪੈਸੇ ਨੂੰ ਤਰਸੀਦਾ ਸੀ, ਹੁਣ ਰੱਖ-ਰੱਖ ਭੁੱਲੀਦਾ। ਨਾਲੇ ਇਹਨਾਂ ਦਾ ਪਿਓ ਵੀ ਹੁਣ ਸ਼ਰਾਬ ਛੱਡ ਸਿੱਧੇ ਰਾਹ 'ਤੇ ਆਇਆ ਪਿਆ ਏ। ਇੱਕ ਈ ਦਾਬਾ ਮਾਰਿਆ ਸੀ ਬਾਬਾ ਜੀ ਨੇ, ਬੰਦਾ ਬਣ ਜਾ ਬੰਦਾ, ਨਹੀਂ ਤਾਂ ਗਧਾ ਬਣਾ ਕੇ ਕਿੱਲੇ ਨਾਲ ਬੰਨ੍ਹ ਦੂੰ। ਉਹ ਦਿਨ ਜਾਵੇ, ਅੱਜ ਦਾ ਆਵੇ, ਕਦੀ ਕੰਨ 'ਚ ਪਿਆ ਨਹੀਂ ਰਿੜਕਿਆ। ਮੈਂ ਤਾਂ ਕਹਿੰਨੀ ਆਂ ਭੈਣ, ਤੂੰ ਵੀ ਬਾਬਾ ਜੀ ਦੇ ਲੜ ਫੜ ਲੈ, ਕੁੱਲਾਂ ਤਰ ਜਾਣਗੀਆਂ। ਉਹਨਾਂ ਦੇ ਤਾਂ ਚਿਹਰੇ ਦਾ ਨੂਰ ਦੇਖ ਕੇ ਈ ਬੰਦਾ ਆਪਣੇ ਆਪ ਨੂੰ ਭੁੱਲ ਜਾਂਦਾ। ਤੂੰ ਚੱਲੀਂ ਕਿਤੇ ਮੇਰੇ ਨਾਲ ਬਾਬਾ ਜੀ ਦਾ ਡੇਰਾ ਵਿਖਾ ਕੇ ਲਿਆਊਂ। ਚਰਨਜੀਤ ਦੀ ਡੇਰੇ ਵਾਲੇ ਬਾਬੇ ਦੀ ਅਥਾਹ ਸ਼ਰਧਾ ਵੇਖ ਕੇ ਇੱਕ ਵਾਰੀ ਤਾਂ ਮੇਰੇ ਵੀ ਪੈਰ ਡਗਮਗਾ ਗਏ ਸਨ। ਅੰਦਰ ਈ ਅੰਦਰ ਮੈਂ ਵੀ ਤਿਆਰ ਹੋ ਗਈ ਸਾਂ ਬਾਬਾ ਜੀ ਦੇ ਦਰਸ਼ਨਾਂ ਲਈ। ਪਰ ਉਹ ਗੱਲ ਪਤਾ ਨਹੀਂ ਕਿਵੇਂ ਮੇਰੇ ਚੇਤੇ ਆ ਗਈ, ਜਿਹਨੂੰ ਮੈਂ ਮਸਾਂ ਭੁਲਾਇਆ ਸੀ। ਉਹਨਾਂ ਦਿਨਾਂ ਵਿੱਚ ਕੰਬਲੀ ਵਾਲੇ ਸਾਧ ਦੀ ਬੜੀ ਮਹਿਮਾ ਹੁੰਦੀ ਸੀ। ਘਰ-ਘਰ ਵਿੱਚ ਉਹਦੇ ਨਾਂ ਦੀ ਜੋਤ ਜਗਦੀ ਸੀ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਉਹਦੇ ਦਰਸ਼ਨਾਂ ਲਈ ਧੱਕਾ-ਮੁੱਕੀ ਹੁੰਦੀਆਂ ਸਨ। ਸਰਕਾਰੇ ਦਰਬਾਰੇ ਬਾਬੇ ਜੀ ਦੀ ਤੂਤੀ ਬੋਲਦੀ ਸੀ। ਪਰ ਇੱਕ ਦਿਨ ਉਹਦੀ ਵੀ ਪੋਲ ਖੁੱਲ੍ਹ ਗਈ। ਉਹ ਡੇਰੇ 'ਚ ਸੇਵਾ ਕਰਦੀਆਂ ਕੁੜੀਆਂ ਨਾਲ ਗਲਤ ਕੰਮ ਕਰਦਾ ਸੀ। ਸਾਧ ਦੀਆਂ ਨਜ਼ਦੀਕੀ ਚੇਲੀਆਂ ਕੁੜੀਆਂ ਨੂੰ ਡਰਾ-ਧਮਕਾ ਕੇ ਰੱਖਦੀਆਂ ਸਨ ਤਾਂ ਕਿ ਕੋਈ ਬਾਹਰ ਸਾਹ ਨਾ ਕੱਢੇ। ਉਹਨਾਂ 'ਚੋਂ ਕਈ ਤਾਂ ਗੱਡੀ ਵੀ ਚਾੜ੍ਹ ਦਿੱਤੀਆਂ ਸਨ। ਪਰ ਇੱਕ ਕੁੜੀ ਮਰਦਾਂ ਵਾਂਗ ਸੀਨਾ ਠੋਕ ਕੇ ਖੜ੍ਹ ਗਈ ਸੀ, ਜਿਹਨੇ ਸਾਧ ਦੇ ਚੋਲੇ ਹੇਠ ਛੁਪੇ ਹੋਏ ਹਵਸੀ ਸਾਨ੍ਹ ਨੂੰ ਨੰਗਾ ਕਰ ਦਿੱਤਾ ਸੀ। ਜਿਹੜੇ ਲੋਕ ਆਪਣੀਆਂ ਕੁੜੀਆਂ ਨੂੰ ਡੇਰੇ ਛੱਡ-ਛੱਡ ਆਉਂਦੇ ਸਨ, ਉਹਨਾਂ ਨੂੰ ਹੁਣ ਮੂੰਹ ਲੁਕਾਉਣ ਨੂੰ ਥਾਂ ਨਹੀਂ ਸੀ ਲੱਭਦੀ ਤੇ ਨਾ ਕੋਈ ਖੂਹ-ਖਾਤਾ ਦਿਸਦਾ ਸੀ, ਜਿਹਦੇ ਵਿੱਚ ਡੁੱਬ ਮਰਨ। ਇਹ ਡੇਰੇ ਵਾਲਾ ਬਾਬਾ ਵੀ ਮੈਨੂੰ ਕੰਬਲੀ ਵਾਲੇ ਸਾਧ ਦਾ ਹੀ ਰੂਪ ਲੱਗਾ ਸੀ ਤੇ ਮੈਂ ਆਪਣੇ ਡਗਮਗਾਉਂਦੇ ਪੈਰਾਂ ਨੂੰ ਸਥਿਰ ਕਰ ਲਿਆ। ਦੂਰੋਂ ਦਿਸਦੇ ਨਿਸ਼ਾਨ ਸਾਹਿਬ ਅੱਗੇ ਮੇਰਾ ਸਿਰ ਝੁਕ ਗਿਆ ਤੇ ਮੈਂ ਅੰਦਰੋਂ ਹੀ ਬੋਲੀ, ਬਚਾਈਂ ਮਾਲਕਾ ਇਹੋ ਜਿਹੇ ਸਾਧਾਂ ਤੋਂ।
ਵਾਪਸ ਘਰ ਆਈ ਤਾਂ ਅਖ਼ਬਾਰ ਵਿਹੜੇ ਵਿੱਚ ਖਿੱਲਰੀ ਪਈ ਸੀ। ਸ਼ਾਇਦ ਹਵਾ ਦੇ ਬੁੱਲੇ ਨਾਲ ਉੱਡ ਕੇ ਮੰਜੇ ਤੋਂ ਹੇਠਾਂ ਆ ਡਿੱਗੀ ਹੋਣੀ ਸੀ। ਇਹ ਰਾਣੀ ਦਾ ਕਰਕੇ ਈ ਲਵਾਈ ਹੋਈ ਸੀ। ਉਹਦੇ ਟੀਚਰ ਕਹਿੰਦੇ, ਪੜ੍ਹਾਈ ਦੇ ਨਾਲ-ਨਾਲ ਰੋਜ਼ ਅੱਧਾ ਘੰਟਾ ਅਖ਼ਬਾਰ ਪੜ੍ਹਨੀ ਵੀ ਜ਼ਰੂਰੀ ਏ। ਪਰ ਮੈਨੂੰ ਤਾਂ ਇਹਦੇ ਵਰਕੇ ਫੋਲਣ ਤੋਂ ਵੀ ਡਰ ਲੱਗਦਾ। ਰੋਜ਼ ਈ ਕੋਈ ਨਾ ਕੋਈ ਜੱਗੋ ਤੇਰ੍ਹਵੀਂ ਖ਼ਬਰ ਮੂੰਹ 'ਤੇ ਚਪੇੜ ਵਾਂਗ ਮਾਰਦੀ ਏ, ਜੋ ਕਦੀ ਨਾ ਵੇਖੀ ਹੁੰਦੀ ਏ, ਨਾ ਸੁਣੀ ਹੁੰਦੀ ਏ। ਇਹਦੇ ਵਿੱਚ ਵੀ ਕੋਈ ਸ਼ੈਤਾਨੀ ਆਤਮਾ ਵੱਸੀ ਹੋਈ ਲੱਗਦੀ ਏ, ਜੋ ਮੇਰਾ ਦਿਮਾਗ਼ ਖ਼ਰਾਬ ਕਰਨ ਲੱਗੀ ਹੋਈ ਏ। ਮੁੱਖ ਪੰਨੇ 'ਤੇ ਛਪੀ ਹੋਈ ਦੋ ਸਕੀਆਂ ਭੈਣਾਂ ਦੀ ਖ਼ਬਰ ਮੇਰਾ ਮੂੰਹ ਚਿੜਾ ਰਹੀ ਸੀ। ਸਵੇਰ ਵੇਲੇ ਇਹ ਖ਼ਬਰ ਮੈਂ ਦੋ-ਤਿੰਨ ਵਾਰ ਪੜ੍ਹੀ ਸੀ। ਮਾਂ ਦੀ ਚੱਤੋ-ਪੈਰ ਦੀ ਨਿਗਰਾਨੀ ਤੇ ਨੁਕਤਾਚੀਨੀ ਤੋਂ ਤੰਗ ਆ ਕੇ ਦੋ ਸਕੀਆਂ ਭੈਣਾਂ ਘਰੋਂ ਭੱਜ ਗਈਆਂ ਸਨ। ਉਹਨਾਂ ਨੂੰ ਦਿੱਲੀ ਰੇਲਵੇ ਸਟੇਸ਼ਨ ਤੋਂ ਫੜ ਕੇ ਲਿਆਂਦਾ ਸੀ। ਹੇਠਾਂ ਲਿਖਿਆ ਸੀ, ਟੀਨੇਜਰ ਬੱਚਿਆਂ 'ਤੇ ਲੋੜੋਂ ਵੱਧ ਪ੍ਰੈਸ਼ਰ ਅਤੇ ਦਬਾਅ ਉਹਨਾਂ ਦੇ ਮਾਨਸਿਕ ਸੰਤੁਲਨ ਨੂੰ ਵਿਗਾੜ ਸਕਦੈ। ਇਸ ਉਮਰੇ ਬੱਚਿਆਂ ਨੂੰ ਕੋਈ ਗੱਲ ਮਨਾਉਣ ਲਈ ਉਹਨਾਂ 'ਤੇ ਦਬਾਅ ਨਹੀਂ ਪਾਉਣਾ ਚਾਹੀਦਾ, ਨਹੀਂ ਤਾਂ ਕਈ ਵਾਰੀ ਖ਼ੁਦਕੁਸ਼ੀ ਜਾਂ ਘਰੋਂ ਭੱਜਣ ਵਰਗੀ ਨੌਬਤ ਆ ਜਾਂਦੀ ਏ। ਇਹੀ ਖ਼ਬਰ ਮੈਂ ਹੇਠੋਂ ਅਖ਼ਬਾਰ ਚੁੱਕ ਕੇ ਦੁਬਾਰਾ ਪੜ੍ਹੀ ਏ। ਕਿਤੇ ਮੈਂ ਵੀ ਕੁੜੀ ਨਾਲ ਐਂ ਤਾਂ ਨਹੀਂ ਕਰ ਰਹੀ? ਕਿਤੇ ਰਾਣੋ ਵੀ ਮੈਥੋਂ ਖਿਝ ਕੇ ਘਰੋਂ ਤਾਂ ਨਹੀਂ ਭੱਜ ਜਾਊ? ਮੇਰੇ ਅੰਦਰੋਂ ਈ ਕੁਝ ਬੋਲਿਆ, ਨਹੀਂ-ਨਹੀਂ, ਐਂ ਤਾਂ ਨਹੀਂ ਹੋ ਸਕਦਾ। ਉਹ ਮੇਰੀ ਧੀ ਏ, ਉਹ ਐਂ ਨਹੀਂ ਕਰ ਸਕਦੀ। ਮੈਨੂੰ ਵੀ ਇੰਜ ਨਹੀਂ ਕਰਨਾ ਚਾਹੀਦਾ। ਮੇਰੇ ਪਿੰਡੇ 'ਤੇ ਡਰ ਨਾਲ ਜਿਵੇਂ ਕੀੜੀਆਂ ਰੀਂਗਣ ਲੱਗੀਆਂ ਹੋਣ। ਬਲੱਡ ਪ੍ਰੈਸ਼ਰ ਵਧਦਾ ਜਾ ਰਿਹਾ। ਲੱਗਦਾ ਖ਼ੂਨ ਜਿਵੇਂ ਨਸਾਂ ਫਟ ਕੇ ਫੁਹਾਰੇ ਵਾਂਗ ਬਾਹਰ ਨਿਕਲ ਆਵੇਗਾ। ਮੈਨੂੰ ਚੱਕਰ ਆ ਰਹੇ ਨੇ। ਮੰਜਾ ਜਿਵੇਂ ਘੁੰਮ ਰਿਹਾ ਹੋਵੇ। ਅਲਾਰਮ ਦੀ ਘੰਟੀ ਵੱਜੀ ਏ। ਮੇਰੀਆਂ ਸੋਚਾਂ ਦੀ ਡੋਰ ਟੁੱਟ ਗਈ ਹੈ। ਕਿਤੇ ਰਾਣੀ ਤਾਂ... ਨਹੀਂ-ਨਹੀਂ। ਮੈਂ ਬੂਹੇ ਮੂਹਰੇ ਆ ਖੜ੍ਹਦੀ ਆਂ। ਰਾਣੀ ਗਲੀ ਵਿੱਚ ਤੁਰੀ ਆਉਂਦੀ ਹੈ। ਉਹਨੂੰ ਵੇਖ ਕੇ ਮੇਰਾ ਸਾਹ 'ਚ ਸਾਹ ਆ ਜਾਂਦਾ। ਉਹ ਜਿਵੇਂ ਮੇਰੇ ਨੇੜੇ ਆ ਰਹੀ ਹੈ, ਇੰਜ ਜਾਪਦਾ ਜਿਵੇਂ ਹਰ ਕਦਮ ਜਵਾਨ ਹੋ ਰਹੀ ਹੈ। ਉਹਦੇ ਸਰੀਰ ਦੀਆਂ ਗੋਲਾਈਆਂ ਵਾਂਗ ਉਹਦੇ ਕੱਪੜਿਆਂ ਦਾ ਆਕਾਰ ਵੀ ਮੈਨੂੰ ਓਪਰਾ ਜਿਹਾ ਲੱਗਾ। ਰਾਣੀ ਮੇਰੇ ਸਾਹਮਣੇ ਆ ਕੇ ਖੜ੍ਹ ਗਈ। ਮੈਂ ਡੌਰ-ਭੌਰ ਹੋਈ ਉਹਦੇ ਵੱਲ ਵੇਖੀ ਜਾ ਰਹੀ ਆਂ, ਸਿਰ ਤੋਂ ਪੈਰਾਂ ਤੱਕ। "ਮੰਮੀ!" ਮੈਂ ਤ੍ਰਭਕੀ। "ਕੀ ਵੇਖੀ ਜਾਂਦੀ ਏਂ? ਅੰਦਰ ਚੱਲ।" ਮੈਂ ਚੁੱਪ-ਚਾਪ ਅੰਦਰ ਆ ਮੰਜੇ 'ਤੇ ਬੈਠ ਗਈ। ਰਾਣੀ ਕੱਪੜੇ ਬਦਲ ਕੇ ਰੋਟੀ ਖਾਣ ਲੱਗ ਪਈ। ਮੈਂ ਉਹਦੇ ਕੋਲ ਬੈਠੀ ਅਖ਼ਬਾਰ ਨੂੰ ਫੋਲਾ-ਫਾਲੀ ਕਰ ਰਹੀ ਆਂ। ਪੜ੍ਹਨ ਦਾ ਤਾਂ ਜਿਵੇਂ ਬਹਾਨਾ ਈ ਏ। ਉਡੀਕਦੀ ਆਂ ਕਿ ਰਾਣੀ ਕੁਝ ਬੋਲੇ ਤੇ ਉਹਦੀਆਂ ਗੱਲਾਂ 'ਚ ਗੁਆਚ ਸਭ ਕੁਝ ਭੁੱਲ ਜਾਵਾਂ। "ਮੰਮੀ, ਅੱਜ ਨਾ ਪਾਪਾ ਮੈਨੂੰ ਸਕੂਲ ਛੱਡ ਕੇ ਗਏ।"
ਮੈਡਮਾਂ ਨੂੰ ਵੀ ਮਿਲ ਕੇ ਆਏ ਸੀ। ਮੇਰੇ ਮਨ ਵਿੱਚ ਕੁੜੱਤਣ ਜਿਹੀ ਭਰ ਗਈ। ਹੈਂ, ਅੱਗੇ ਨਾ ਪਿੱਛੇ ਅੱਜ ਇਹ ਕੁੜੀ ਦੇ ਸਕੂਲ ਕੀ ਕਰਨ ਗਿਆ ਸੀ? ਹੋ ਸਕਦਾ ਰਾਹ 'ਚ ਈ ਕੁੜੀ ਨਾਲ ਮਾੜੀਆਂ ਗੱਲਾਂ ਕਰਦਾ ਹੋਵੇ। ਇੱਕ ਵਾਰੀ ਫੇਰ ਮੈਨੂੰ ਸਰਬਣ ਦੇ ਚਿਹਰੇ 'ਚ ਸ਼ੈਤਾਨ ਦਾ ਝੋਲਾ ਪਿਆ। ਮੇਰੀ ਸੋਚ ਆਪਣੇ ਆਪ ਨੂੰ ਗੰਨੇ ਵਾਂਗ ਪੀੜ੍ਹਦੀ ਜਾਪੀ। ਹੁਣ ਉਹ ਬੰਦਾ ਮੈਨੂੰ ਜਮਾਂ ਈ ਚੰਗਾ ਨਹੀਂ ਲੱਗਦਾ। ਐਂ ਲੱਗਦਾ ਜਿਵੇਂ ਉਹਨੇ ਕੁੜੀ 'ਤੇ ਆਪਣਾ ਗ਼ਲਬਾ ਪੂਰੀ ਤਰ੍ਹਾਂ ਪਾ ਲਿਆ ਹੋਵੇ। ਤੇ ਰਾਣੀ ਜਿਵੇਂ ਉਹਦੇ ਵਿੱਚ ਧਸ ਗਈ ਹੋਵੇ। ਆਉਣ ਦੇ ਚੌਰੇ ਨੂੰ ਅੱਜ, ਗੱਲ ਇੱਕ ਬੰਨੇ ਲਾ ਈ ਦੇਣੀ ਐ। ਆਖ਼ਿਰ ਤੇਰੇ ਮਨ 'ਚ ਹੈ ਕੀ, ਕੀ ਚਾਹੁੰਨਾ ਏਂ ਤੂੰ? ਮੈਂ ਮਨ ਹੀ ਮਨ ਆਪਣੇ ਆਪ ਨੂੰ ਗ੍ਰਹਿ-ਯੁੱਧ ਲਈ ਤਿਆਰ ਕਰਦੀ ਰਹੀ। ਬਾਕੀ ਬਚੇ ਜਿਹੇ ਦਿਨ ਵਿੱਚ ਮੇਰੇ ਅੰਦਰ ਪਤਾ ਨਹੀਂ ਕੀ ਕੁਝ ਵਾਪਰ ਗਿਆ। ਪਲ-ਪਲ ਮੇਰੀ ਸੋਚ ਆਪਣੇ ਆਪ ਨਾਲ ਗੁੱਥਮ-ਗੁੱਥਾ ਹੁੰਦੀ ਰਹੀ। ਮੂੰਹ ਹਨੇਰਾ ਹੋ ਗਿਆ। ਬੂਹੇ ਮੂਹਰੇ ਘੁਸਰ-ਮੁਸਰ ਜਿਹੀ ਹੋਈ ਜਾਵੇ। ਮੈਂ ਅਗਾਂਹ ਜਾ ਕੇ ਵੇਖਿਆ, ਸਰਬਣ ਗਾਮੇ ਨਾਲ ਗੱਲੀਂ ਲੱਗਾ ਹੋਇਆ ਸੀ। "ਚੱਲ ਯਾਰ, ਕੱਟ ਲਾ ਲੈਨੇ ਆਂ।" ਗਾਮਾ ਕਹਿ ਰਿਹਾ ਸੀ। "ਨਹੀਂ ਯਾਰ, ਹੁਣ ਚਿੱਤ ਨਹੀਂ ਕਰਦਾ। ਨਾਲੇ ਆਪਾਂ ਹੁਣ ਬਾਹਰ ਈ ਮਿਲਿਆ ਕਰਾਂਗੇ, ਘਰੇ ਠੀਕ ਨਹੀਂ ਲੱਗਦਾ।" ਸਰਬਣ ਗਾਮੇ ਨੂੰ ਟਾਲ ਰਿਹਾ ਸੀ। ਮੈਂ ਚੁੱਪਚਾਪ ਵਾਪਸ ਆ ਚੌਂਕੇ ਵਿੱਚ ਬੈਠ ਰੋਟੀਆਂ ਲਾਹੁਣ ਲੱਗ ਪਈ। 5 ਕੁ ਮਿੰਟ ਬਾਅਦ ਸਰਬਣ ਅੰਦਰ ਲੰਘ ਸਾਈਕਲ ਕੰਧ ਨਾਲ ਲਾ ਹੈਂਡਲ ਨਾਲੋਂ ਦੋ ਲਿਫ਼ਾਫ਼ੇ ਖੋਲ੍ਹ ਚੁੱਪਚਾਪ ਅੰਦਰ ਚਲਾ ਗਿਆ। ਰਾਣੀ ਵੱਲ ਬਰਾਸ਼ਾਂ ਜਿਹੀਆਂ ਪਾੜ ਕੇ ਹੱਸਦੇ ਨੂੰ ਚੌਂਕੇ 'ਚ ਬੈਠੀ ਨੇ ਦੇਖ ਲਿਆ। ਰਾਣੀ ਮੰਜੇ ਉੱਤੋਂ ਉੱਠ ਪਾਣੀ ਦੇਣ ਚਲੀ ਗਈ। ਮੇਰੇ ਮੂੰਹ ਵਿੱਚ ਜਿਵੇਂ ਅੱਕ ਦਾ ਪੱਠਾ ਚਿੱਥਿਆ ਗਿਆ ਹੋਵੇ। ਮਨ 'ਚ ਭਰੇ ਗੁਬਾਰ ਦਾ ਕੜ੍ਹ ਪਾਟਣ 'ਤੇ ਆ ਗਿਆ। ਕੀ ਕੰਜਰਖਾਨਾ ਬਣਾਇਆ ਘਰ ਨੂੰ, ਅੱਜ ਦੱਸਦੀ ਆਂ ਇਹਨਾਂ ਨੂੰ ਬਈ ਪਿਓ-ਧੀ। ਮੈਂ ਹੱਥ 'ਚ ਫੂਕਣਾ ਲੈ ਅੰਦਰ ਵੱਲ ਨੂੰ ਔਹਲੀ, ਪਰ ਮੇਰੇ ਕਦਮ ਦਹਿਲੀਜ਼ 'ਤੇ ਹੀ ਧਰੇ ਰਹਿ ਗਏ। ਸਰਬਣ ਰਾਣੀ ਦੇ ਸਿਰ 'ਤੇ ਨਵੀਂ ਲਿਆਂਦੀ ਵਰਦੀ ਨਾਲ ਦੀ ਚੁੰਨੀ ਦੇ ਰਿਹਾ ਸੀ। "ਹੁਣ ਮੇਰਾ ਪੁੱਤ ਵੱਡਾ ਹੋ ਗਿਆ, ਚੁੰਨੀ ਲੈ ਕੇ ਸਕੂਲ ਜਾਇਆ ਕਰੂਗਾ।" ਉਹ ਲਾਡ ਜਿਹੇ ਨਾਲ ਬੋਲ ਰਿਹਾ ਸੀ। ਰਾਣੀ ਚੁੰਨੀ ਦੀ ਬੁੱਕਲ ਮਾਰ ਕੇ ਮੇਰੇ ਵੱਲ ਮੁੜੀ। ਮੈਨੂੰ ਲੱਗਾ ਜਿਵੇਂ ਚੁੰਨੀ ਦੀ ਪਵਿੱਤਰਤਾ ਨਾਲ ਉਹਦਾ ਵਜੂਦ ਤੇ ਪਿਓ ਦੀ ਇੱਜ਼ਤ ਦੋਵੇਂ ਢੱਕੇ ਗਏ ਹੋਣ। ਮੈਥੋਂ ਉਹਨਾਂ ਨਾਲ ਅੱਖ ਨਾ ਮਿਲਾ ਹੋਈ ਤੇ ਨਾ ਹੀ ਮੂੰਹੋਂ ਕੁਝ ਬੋਲ ਸਕੀ। Thank you. Please like, share and subscribe.